ਵਿਵਾਦ ਬਣਿਆ ਨਾ ਦੂਜਿਆਂ ਨਾਲ ਆਪਣੇ ਨਾਲ ਜਿਹੜੇ ਹੁੰਦੇ ਏਜੰਟ ਲੋਕਾਂ ਨਾਲ ਬਣਿਆ, ਕਿਉਂਕਿ ਇੱਕ ਬਹੁਤ ਵੱਡਾ ਮਾਫੀਆ ਬਣ ਚੁੱਕਿਆ ਜਿਹਨੂੰ ਹੱਥ ਪਾਈ ਬੈਠਾ ਸੀ ਬੰਦਾ ਇਕੱਲਾ ਉਹ ਬਗੈਰ ਕਿਸੇ ਪਾਵਰ ਤੋਂ। ਮੇਰਾ ਸੋਚ ਇਹ ਹੈ ਕਿ ਜਿਹੜਾ ਬੰਦਾ ਉਹ ਸਮਾਜ ਵਾਸਤੇ ਕਰ ਰਿਹਾ, ਭਾਨਾ ਕਰ ਰਿਹਾ ਸੀਗਾ, ਚਾਹੇ ਕਾਨੂੰਨ ਤੋਂ ਬਾਹਰ ਜਾ ਕਰ ਰਿਹਾ ਸੀਗਾ, ਪਰ ਕਾਨੂੰਨ ਹੱਥ 'ਚ ਨਹੀਂ ਲੈ ਰਿਹਾ, ਕਰ ਰਿਹਾ ਸੀਗਾ ਤੇ ਵਧੀਆ ਕਰ ਰਿਹਾ। ਮੇਰਾ ਖਿਆਲ ਆ ਵੀ ਸਰਕਾਰ ਨੂੰ ਸਗੋਂ ਬਜਾਏ ਇਸ ਦੇ ਕਿ ਉੱਤੇ ਪਰਚੇ ਦਰਜ ਕਰਦੇ, ਉਹਨੂੰ ਐਪਰੀਸ਼ੀਏਟ ਕਰਦੇ, ਉਹਨੂੰ ਸ਼ਾਬਾਸ਼ ਦਿੰਦੇ। ਮੇਰਾ ਮੇਰਾ ਮੰਨਣਾ ਹੈ, ਬਾਕੀ ਸਰਕਾਰ ਜਾਂ ਹੋਰ ਬੰਦੇ ਕੀ ਸੋਚ ਉਹਨਾਂ ਆਪਣੀ।
ਇੱਕ ਫਿਰੌਤੀ।
ਬਾਕੀ ਜਿਹੜੀ ਫਿਰੌਤੀ ਮੰਗਣ ਵਾਲੀ ਗੱਲ ਆ ਵੀ ਦਸ ਹਜ਼ਾਰ ਫਿਰੌਤੀ ਕੋਈ ਹਜਮ ਨਹੀਂ ਹੁੰਦੀ ਵੀ ਦਸ ਹਜ਼ਾਰ ਬੰਦੇ ਕਹਿੰਦੇ ਮੰਗਿਆ ਹੋ, ਚਾਹ ਵੱਧ ਲਾ ਦਿੰਦੇ ਦੋ ਲੱਖ ਚਾਰ ਲੱਖ ਮੰਨਦੇ, ਫੇਰ ਸ਼ਾਇਦ ਸਾਨੂੰ ਸ਼ੱਕ ਹੋ ਜਾਂਦਾ ਕਿ ਵਾਕਿਆ ਗੱਲ ਹੋ ਸਕਦੀ ਹੈ।
ਇਹ ਜ਼ਬਰ ਦੇ ਖਿਲਾਫ ਸ਼ਮੂਲੀਅਤ ਕੀਤੀ ਆ ਵੀ ਭਾਨੇ ਸਿੱਧੂ ਤੇ ਜ਼ਬਰ ਹੋਇਆ, ਉਹਦੀ ਆਵਾਜ਼ ਦੀ ਨੂੰ ਸਰਕਾਰ ਦਬਾਉਣਾ ਚਾਹੁੰਦੀ ਆ। ਇਸ ਤਰ੍ਹਾਂ ਸਰਕਾਰ ਆਵਾਜ਼ ਦਬਾ ਨਹੀਂ ਸਕਦੀ। ਜੋ ਲੜਨ ਵਾਲੇ ਲੋਕ ਹੁੰਦੇ ਨੇ ਉਹ ਇਹੋ ਜਿਹੇ ਪਰਚੇ ਜੇਲ੍ਹਾਂ ਤੋਂ ਕਦੇ ਡਰਦੇ ਨਹੀਂ ਹੁੰਦੇ। ਉਹ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu Tv. ਪਿੱਛੇ ਜੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹਦੇ ਅੱਜ ਸਮਰਥਨ ਦੇ ਵਿੱਚ ਇਕੱਠ ਰੱਖਿਆ ਗਿਆ ਹੈ। ਉਹਦੇ ਪਿੰਡ ਪਿੰਡ ਕੋਟਦੂਨੇ ਦੇ ਵਿੱਚ ਇਕੱਠ ਰੱਖਿਆ ਜਾਂਦਾ ਹੈ ਵੀ ਭਾਨਾ ਸਿੱਧੂ ਨੂੰ ਰਿਹਾ ਕੀਤਾ ਜਾਵੇ। ਕੁਝ ਕਾਰਨਾਂ ਕਰਕੇ ਦਸ ਹਜ਼ਾਰ ਦੀ ਫਿਰੌਤੀ ਮੰਗੀ ਸੀ, ਉਹਦੇ ਕੇਸ ਦੇ ਵਿੱਚ ਉਹਦੇ ਪਰ ਪਰਚਾ ਪੈਂਦਾ ਵੀ ਉਹਨੂੰ ਉਹਨੂੰ ਜੇਲ੍ਹ ਹੋ ਜਾਂਦੀ ਹੈ ਤੇ ਬਾਅਦ ਚ ਜ਼ਮਾਨਤ ਦਿੰਦੇ ਨੇ। ਗੱਲਬਾਤ ਕਰ ਨਾਲ ਮੌਜੂਦ ਨੇ ਸੁਖਵਿੰਦਰ ਸਿੰਘ PP.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਅੱਜ ਇਕੱਠ ਹੋਇਆ, ਕਿਵੇਂ ਦੇਖਦੇ ਹੋ ਇਸ ਇਕੱਠ ਨੂੰ? ਫਿਰ ਅੱਗੇ ਦੀ ਕੀ ਪਲੈਨਿੰਗ ਹੈ ਵੀ ਪਹਿਲਾਂ ਜ਼ਮਾਨਤ ਦਿੱ- ਦਿੱਤੀ ਜਾਂਦੀ ਹੈ, ਦੁਬਾਰੇ ਫੇਰ ਉਹਨੂੰ ਜੇਲ੍ਹ ਕਹਿੰਦੇ ਵੀ ਨਾਭੇ ਜੇਲ੍ਹ ਵਿੱਚ ਰੱਖਣਾ ਹੈ।
ਇਕੱਠ ਦੇਖੋ ਬਾਬਾ ਜੀ, ਇਕੱਠ ਦਾ ਕਾਰਨ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਕੱਠ ਕਿਉਂ ਰੱਖਿਆ ਗਿਆ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਭਾਨਾ ਸਿੱਧੂ ਪਹਿਲਾਂ ਥੋੜਾ ਵਿਵਾਦ ਬਣਿਆ ਨਾ ਦੂਜਿਆਂ ਨਾਲ ਆਪਣੇ ਨਾਲ ਜਿਹੜੇ ਹੁੰਦੇ ਏਜੰਟ ਲੋਕਾਂ ਨਾਲ ਬਣਿਆ, ਤੇ ਸਾਨੂੰ ਹਾਲਾਤ ਉਦੋਂ ਹੀ ਦਿਸਦੇ ਪਏ ਸੀ, ਖਦਸ਼ਾ ਸੀ ਕਿ ਹਾਲਾਤ ਬਣ ਸਕਦੇ ਆ, ਕਿਉਂਕਿ ਇੱਕ ਬਹੁਤ ਵੱਡਾ ਮਾਫੀਆ ਬਣ ਚੁੱਕਿਆ ਜਿਹਨੂੰ ਹੱਥ ਪਾਈ ਬੈਠਾ ਸੀ ਬੰਦਾ ਇਕੱਲਾ ਉਹ ਬਗੈਰ ਕਿਸੇ ਪਾਵਰ ਤੋਂ। ਤੇ ਮੈਂ ਪਹਿਲਾਂ ਵੀ ਇਹੀ ਗੱਲ ਬੋਲੀ ਕਿ ਦੇਖੋ ਸਰਕਾਰ ਨੂੰ ਜਿਹੜਾ ਮੇਰਾ ਮੰਨਣਾ, ਬਾਕੀ ਸਰਕਾਰ ਦੀ ਕੀ ਸੋਚ ਆ ਜਾਂ ਉਹਨਾਂ ਉੱਪਰਲੇ ਅਫਸਰਾਂ ਕੀ ਸੋਚ ਆ, ਉਹਨਾਂ ਦੀ ਸੋਚ ਵੱਖਰੀ ਹੁੰਦੀ ਹੈ। ਮੇਰਾ ਸੋਚ ਇਹ ਹੈ ਕਿ ਜਿਹੜਾ ਬੰਦਾ ਉਹ ਸਮਾਜ ਵਾਸਤੇ ਕਰ ਰਿਹਾ, ਭਾਨਾ ਕਰ ਰਿਹਾ ਸੀਗਾ, ਚਾਹੇ ਕਾਨੂੰਨ ਤੋਂ ਬਾਹਰ ਜਾ ਕਰ ਰਿਹਾ ਸੀਗਾ, ਪਰ ਕਾਨੂੰਨ ਹੱਥ 'ਚ ਨਹੀਂ ਲੈ ਰਿਹਾ, ਕਰ ਰਿਹਾ ਸੀਗਾ ਤੇ ਵਧੀਆ ਕਰ ਰਿਹਾ। ਮੇਰਾ ਖਿਆਲ ਆ ਵੀ ਸਰਕਾਰ ਨੂੰ ਸਗੋਂ ਬਜਾਏ ਇਸ ਦੇ ਕਿ ਉੱਤੇ ਪਰਚੇ ਦਰਜ ਕਰਦੇ, ਉਹਨੂੰ ਐਪਰੀਸ਼ੀਏਟ ਕਰਦੇ, ਉਹਨੂੰ ਸ਼ਾਬਾਸ਼ ਦਿੰਦੇ। ਮੇਰਾ ਮੇਰਾ ਮੰਨਣਾ ਹੈ, ਬਾਕੀ ਸਰਕਾਰ ਜਾਂ ਹੋਰ ਬੰਦੇ ਕੀ ਸੋਚ ਉਹਨਾਂ ਆਪਣੀ।
ਇੱਕ ਫਿਰੌਤੀ ਮੰਗਣ ਪਿੱਛੇ ਉਹਨੂੰ ਦੋ ਦਿਨ ਦਾ ਰਿਮਾਂਡ ਦੀ ਭੇਜ ਦਿੱ- ਦਿੱਤਾ ਜਾਂਦਾ ਵੀ ਉੱਥੇ ਜਾ ਕੇ ਕੀ ਬੀਤਦੀ ਆ, ਕੋਈ ਗੱਲਬਾਤ ਹੋਈ ਹੈ ਤੁਹਾਡੀ ਭਾਨੇ ਸਿੱਧੂ ਨਾਲ?
ਨਹੀਂ ਬਾਬਾ ਜੀ, ਮੇਰੀ ਭਾਨੇ ਸਿੱਧੂ ਨਾਲ ਗੱਲ ਨਹੀਂ ਹੋਈ। ਬਾਕੀ ਜਿਹੜੀ ਫਿਰੌਤੀ ਮੰਗਣ ਵਾਲੀ ਗੱਲ ਆ ਵੀ ਦਸ ਹਜ਼ਾਰ ਫਿਰੌਤੀ ਕੋਈ ਹਜਮ ਨਹੀਂ ਹੁੰਦੀ ਵੀ ਦਸ ਹਜ਼ਾਰ ਬੰਦੇ ਕਹਿੰਦੇ ਮੰਗਿਆ ਹੋ, ਚਾਹ ਵੱਧ ਲਾ ਦਿੰਦੇ ਦੋ ਲੱਖ ਚਾਰ ਲੱਖ ਮੰਨਦੇ, ਫੇਰ ਸ਼ਾਇਦ ਸਾਨੂੰ ਸ਼ੱਕ ਹੋ ਜਾਂਦਾ ਕਿ ਵਾਕਿਆ ਗੱਲ ਹੋ ਸਕਦੀ ਹੈ। ਪਰ ਇੱਕ ਬੰਦਾ ਜਿਹੜਾ ਜਿਹਨੂੰ ਜਿਹੜੇ ਜਿੰਨਾ ਪੈਸੇ ਮਰਵਾਏ ਉਹ ਬੰਦੇ ਆਫਰ ਕਰ ਰਿਹਾ ਲੱਖ ਲੱਖ ਦੋ ਦੋ ਲੱਖ ਪੰਜਾਹ ਹਜ਼ਾਰ ਰੁਪਈਆ, ਉਹਨੂੰ ਪੈਸੇ ਨਹੀਂ ਲੈ ਰਿਹਾ। ਪਰ ਇੱਕ ਬੰਦਾ ਜਿਨ੍ਹਾਂ ਦੀ ਇੱਕ ਟਸਰ ਚੱਲ ਰਹੀ ਹੈ ਹਨਾ, ਉਸ ਬੰਦੇ ਦਸ ਹਜ਼ਾਰ ਰੁਪਏ ਕਿਉਂ ਮੰਗੂਗਾ? ਇਹ ਗੱਲ ਕੋਈ ਹਜਮ ਹੁੰਦੀ ਨਹੀਂ ਵੈਸੇ।
ਮਤਲਬ ਉਹਨੇ ਇਕੱਠ ਨੂੰ ਕਿਵੇਂ ਦੇ ਭਾਨੇ ਸਿੱਧੂ ਨੂੰ ਫਾਇਦਾ ਹੁੰਦਾ, ਰਿਹਾ ਕਰਨਗੇ ਹੁਣ ਜਾਂ ਫਿਰ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ? ਕਿ ਨਾਭਾ ਜੇਲ੍ਹ ਦੀ ਗੱਲ ਕਰਦੇ ਨੇ, ਇੱਕ ਹੋਰ ਇਲਜ਼ਾਮ ਲਗਾਇਆ ਜਾਂਦਾ ਏਜੰਟ ਵੱਲੋਂ ਵੀ ਇਹਨੇ ਚੈਨੀ ਚੋਰੀ ਵੀ ਕੀਤੀ ਹੋਈ ਹੈ, ਇਹ ਗੱਲ ਕਿੰਨੀ ਕੁ ਸਹੀ ਹੈ?
ਨਹੀਂ, ਚੈਨੀ ਚੋਰ ਦੇ ਮੈਂ ਬਾਬਾ ਜੀ ਦੇਖੋ ਕੋਈ ਵੀ ਨਹੀਂ ਮੰਨਣ ਤਿਆਰ ਇਹ ਗੱਲ ਨੂੰ। ਹੁਣ ਤੁਸੀਂ ਦੇਖੋ, ਇੱਕ ਪੱਤਰਕਾਰ ਹੋ ਤੁਸੀਂ, ਸੁਲਝੇ ਇਨਸਾਨ ਹੋ, ਬਹੁਤ ਲੋਕਾਂ ਤੁਹਾਡਾ ਵਾਹ ਪੈਂਦਾ। ਤੁਸੀਂ ਆਪਣੇ ਅੰਦਰ ਨੂੰ ਪੁੱਛ ਕੇ ਦੇਖੋ ਕਿ ਭਾਨਾ ਸਿੱਧੂ ਇੱਕ ਬੰਦਾ ਸੋਸ਼ਲ ਮੀਡੀਆ ਜਿਹੜਾ ਸੋਹਣਾ, ਵੈਸੇ ਸੋਹਣੀ ਰੋਟੀ ਖਾਂਦਾ, ਕਮਾ ਰਿਹਾ, ਵੀਹ ਪੱਚੀ ਲੱਖ ਦੀ ਗੱਡੀ ਲਈ ਫਿਰਦਾ, ਕਿ ਉਹ ਚੈਨੀ ਥੋੜੀ ਖੋਊਗਾ? ਇਹ ਗੱਲ ਹਜਮ ਕਿਸੇ ਦੇ ਵੀ ਨਹੀਂ ਹੁੰਦੀ। ਬਾਕੀ ਹੁਣ ਇਹ ਸਰਕਾਰਾਂ ਜਾਂ ਪ੍ਰਸ਼ਾਸਨ ਨੇ ਉੱਤੇ ਪਰਚਾ ਪਹਿਲਾਂ ਪਾਇਆ, ਹੁਣ ਪਾਇਆ, ਕਦ ਤੋਂ ਪਾਇਆ, ਕੀ ਕਾਰਨ ਆ, ਸੱਚਾਈ ਕਿੰਨੀ ਆ, ਇਹ ਤੋਂ ਦੱਸ ਸਕਦੇ ਆ।
ਹੁਣ ਪਰਚੇ ਪੈ ਰਹੇ ਨੇ, ਪਹਿਲਾਂ ਜਿਵੇਂ ਇਦਾਂ ਹੀ ਅੰਮ੍ਰਿਤਪਾਲ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਨਾ, ਤੇ ਹੁਣ ਭਾਨੇ ਸਿੱਧੂ ਤੇ ਕੀ ਲੱਗਦਾ ਵੀ ਇਹ ਜੇ ਸਰਕਾਰ ਬਦਲਾਅ ਆਇਆ ਵੀ ਸਾਰੇ ਇਹ ਦਬਾ ਰਹੇ ਨੇ ਆਵਾਜ਼ ਨੂੰ, punjab ਦੀ ਆਵਾਜ਼ ਨੂੰ ਦੱਬ ਰਹੇ ਨੇ ਵੀ ਬਦਲਾਅ ਆਇਆ, ਇੱਕ ਤਾਂ ਬਦਲਾਅ ਲਿਆਂਦਾ ਲੋਕਾਂ ਨੇ, ਸਾਰੇ ਲੋਕਾਂ ਨੇ ਵੋਟਾਂ ਰਲ ਕੇ ਪਾਈਆਂ ਨੇ ਵੀ ਸਰਕਾਰ ਅਕਾਲੀ ਦਲ ਤੋਂ ਦੁਖੀ ਸੀ ਪਹਿਲਾਂ, ਕਾਂਗਰਸ ਤੋਂ, ਫਿਰ ਹੁਣ ਆਮ ਪਾਰਟੀ ਦੇ ਲੋਕ ਦੁਖੀ ਲੱਗਦੇ ਨੇ।
ਇਹ ਦੇਖੋ, ਆ ਇੱਥੋਂ ਨਿਗਾਹ ਮਾਰੀ ਹੁਣ ਆਪਾਂ ਇੱਥੋਂ ਅਸੀਂ ਚੱਲ ਕੇ ਚਾਰ ਕਿਲੋਮੀਟਰ ਚੱਲ ਕੇ ਆ ਗਏ ਆ, ਗੱਡੀਆਂ ਅਜੇ ਤੱਕ ਲਾਈਨ ਟੁੱਟੀ ਨਹੀਂ, ਠੀਕ ਆ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਕਿਤੇ ਨਾ ਕਿਤੇ ਸਰਕਾਰ ਪ੍ਰਤੀ ਇਹਨਾਂ ਦਾ ਵਿਰੋਧ ਆ ਜਾਂ ਰੋਧ, ਦਿਲ ਦੇ ਵਿੱਚ ਰੋਹ ਆ। ਉਹਨਾਂ ਨੂੰ ਲੱਗਦਾ ਕਿ ਸਰਕਾਰ ਜਿਹੜੀ ਜੋ ਕਰ ਰਹੀ ਆ ਇਸ ਟਾਈਮ ਭਾਨੇ ਸਿੱਧੂ ਨਾਲ ਗਲਤ ਕਰ ਰਹੀ ਹੈ। ਹਰ ਬੰਦੇ ਦੇ ਮਨ 'ਚ ਇਹ ਗੱਲ ਆ, ਹਰ ਬੰਦਾ ਜਿਹੜਾ ਇਹ ਗੱਲ ਸੋਚਦਾ, ਉਹ ਬੰਦਾ ਆਪਣੇ ਘਰੋਂ ਗੱਡੀ ਚੁੱਕਦਾ, ਮੋਟਰਸਾਈਕਲ ਚੁੱਕਦਾ, ਬੱਸ ਚੁੱਕਦਾ, ਉਹ ਇੱਥੇ ਪਹੁੰਚ ਜਾਂਦਾ। ਇਹਦਾ ਕਾਰਨ ਤਾਂ ਇਹੀ ਆ। ਹੁਣ ਬਾਕੀ ਜਿਹੜਾ ਰੋਹ ਆ, ਜਿਹੜਾ ਇਕੱਠ ਇਕੱਠ ਕੇ ਸਰਕਾਰ ਨੂੰ ਥੋੜਾ ਬਹੁਤ ਫਰਕ ਪਊਗਾ।
ਕਿਤੇ ਨਾ ਕਿਤੇ ਇਹ ਵੀ ਲੱਗਦਾ ਨਾ ਵੀ ਜੇ ਲੱਖਾ ਸਿਧਾਣਾ ਨਾਲ ਜੁੜਿਆ ਹੋਇਆ ਸੀਗਾ, ਵੀਡੀਓ ਨੂੰ ਯਾਤਰਾ ਸ਼ੁਰੂ ਕਰੀ ਸੀ, ਉਹਨੂੰ ਤੋੜਨ ਦੀ ਵੀ ਕੋਸ਼ਿਸ਼ ਕੀਤੀ ਹੋ ਸਕਦੀ ਹੈ।
ਇਹ ਵੀ ਗੱਲ ਹੋ ਸਕਦੀ ਹੈ, ਕਿਉਂਕਿ ਇਹਦੇ ਗਏ ਨਹੀਂ, ਮੈਂ ਮੈਂ ਬਚ ਗਿਆ, ਪਰ ਭਾਨਾ ਪਹਿਲੇ ਦਿਨ ਤੋਂ ਉੱਥੇ ਨਾਲ ਸੀਗਾ ਔਰ ਤੀਸਰੇ ਜਾਂ ਚੌਥੇ ਦਿਨ ਨੂੰ ਚੱਕ ਲਿਆ ਜਾਂਦਾ। ਇਹ ਵੀ ਕਾਰਨ ਮੇਨ ਕਾਰਨ ਵੀ ਹੋ ਸਕਦਾ।
ਹੋਰ ਬਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਚਾਰ ਪਤੇ ਗਲਤ ਹੈ, ਗਲਤ ਨਾ ਨਾ ਗਲਤੀ ਕੀਤੀ ਹੈ ਇਹ ਸਰਕਾਰ ਤੋਂ, ਗਲਤ ਕਰ ਰਹੀ ਹੈ ਕੰਮ।
ਕੀ ਕਹਿਣਾ ਚਾਹੁੰਦੇ ਹੋ ਭਾਨੇ ਜਿਹੜੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ, ਸਹੀ ਕੀਤਾ?
ਇਹ ਝੂਠੇ ਪਰਚੇ, ਝੂਠੇ ਪਰਚੇ। ਹੁਣ ਚੈਨੀ ਚੈਨੀ ਉਹ ਕਰੂਗਾ ਜੀ, ਇੰਨੀ ਆਮਦਨ ਇੰਨੀ ਉਹੀ ਸੋਸ਼ਲ ਮੀਡੀਆ ਤੋਂ ਆਮਦਨ ਇੰਨੀ ਉਹਦੀ, ਹੁਣ ਉਹ ਚੈਨੀ ਚੋਰੀ ਕਰੂਗਾ? ਸਰਕਾਰ ਨੇ ਬਸ ਉਹੀ ਝੂਠੇ ਆਰੋਪ ਲਾਈ ਜਾਂਦੀ ਹੈ, ਪਰਚੇ ਪਾਈ ਜਾਂਦੀ ਹੈ। ਕਿਤੇ ਅਬੋਹਰ ਤੋਂ ਪਾਤਾ, ਹੁਣ ਕਿਤੇ ਇੱਕ ਹੋਰ ਤਿਆਰ ਹੈ, ਚੰਡੀਗੜ੍ਹ ਤੋਂ ਤਿਆਰ ਹੈ ਪਰਚਾ। ਧੱਕਾ ਹੋ ਰਿਹਾ ਜਿੰਨਾ ਹੋ ਰਿਹਾ ਹੈ, ਧੱਕਾ ਹੋ ਰਿਹਾ ਹੈ।
ਹੁਣ ਸਮਰਥਨ ਦੇ ਵਿੱਚ ਕੌਣ ਕੌਣ ਉਰੇ ਆ ਪਹੁੰਚਿਆ ਹੋਇਆ ਉਹਦੇ?
ਉਰੇ ਤੇ ਮੈਂ ਤਾਂ ਉਧਰ ਗਿਆ ਨਹੀਂ ਹੈਗਾ ਜੇ, ਮੈਂ ਜਾ ਕੇ ਆਉਣਾ ਜੀ, ਮੈਂ ਆਈ ਆ ਜੀ ਇਹਦੇ ਤੋਂ।
ਹਾਂ ਤੁਸੀਂ
ਸਮੁੱਚੀਆਂ punjab ਦੀਆਂ ਜੋ ਸੰਘਰਸ਼ੀ ਜਥੇਬੰਦੀਆਂ ਨੇ ਉਹ ਪਹੁੰਚੇ। ਜਦੋਂ ਸਰਕਾਰ ਵੱਲੋਂ ਜ਼ਬਰ ਕੀਤਾ ਜਾਂਦਾ, ਜ਼ਬਰ ਜ਼ੁਲਮ ਇੱਕੇ ਨਾਲ ਸੱਲਾਂਗੇ। ਇਹ ਜਿਹਾ ਸਰਕਾਰ ਦਾ ਜ਼ਬਰ ਯਾਨੀ ਜੋ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ ਭਾਨੇ ਸਿੱਧੂ ਵਰਗਿਆਂ ਦੀ, ਉਹ ਕਦੇ ਨਹੀਂ ਦਬ ਦਿੰਦੇ।
ਨਾਲ ਖੜੇ ਆ ਨਾਲ ਗੁਆਂਢੀ ਪਿੰਡਾਂ
ਲੜ ਜਿੱਤ ਲੜਦੇ ਲੋਕਾਂ ਦੀ ਹੁੰਦੀ ਆ। ਜੇ ਸਰਕਾਰ ਜ਼ਬਰ ਕਰੂ, ਸਾਡੀ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਇੱਥੇ, ਇਹ ਜ਼ਬਰ ਦੇ ਖਿਲਾਫ ਸ਼ਮੂਲੀਅਤ ਕੀਤੀ ਆ ਵੀ ਭਾਨੇ ਸਿੱਧੂ ਤੇ ਜ਼ਬਰ ਹੋਇਆ, ਉਹਦੀ ਆਵਾਜ਼ ਦੀ ਨੂੰ ਸਰਕਾਰ ਦਬਾਉਣਾ ਚਾਹੁੰਦੀ ਆ।
ਹਾਂ, ਲੋਕਾਂ
ਇਸ ਤਰ੍ਹਾਂ ਸਰਕਾਰ ਆਵਾਜ਼ ਦਬਾ ਨਹੀਂ ਸਕਦੀ। ਜੋ ਲੜਨ ਵਾਲੇ ਲੋਕ ਹੁੰਦੇ ਨੇ ਉਹ ਇਹੋ ਜਿਹੇ ਪਰਚੇ ਜੇਲ੍ਹਾਂ ਤੋਂ ਕਦੇ ਡਰਦੇ ਨਹੀਂ ਹੁੰਦੇ, ਉਹ ਜੂਨੇ ਜਿਉਣੇ ਹੋ ਕੇ ਫੈਲਦੇ ਹੁੰਦੇ ਨੇ।
ਅੱਜ ਉਹਦੇ ਨਾਲ ਹੋ ਰਿਹਾ, ਕੱਲ ਨੂੰ ਆਪਣੇ ਨਾਲ ਵੀ ਹੋ ਸਕਦਾ ਹੈ।
ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ। ਧੰਨਵਾਦ।
ਠੀਕ ਹੈ ਜੀ। ਤੇ।